ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਜ਼ਰ ਹਾਂ ਅੱਜ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲ। ਅੱਜ ਤੁਹਾਨੂੰ ਵਿਖਾਉਣ ਲੱਗਿਆ ਕਿ AC ਦੀ ਜਿਹੜੀ ਗੈਸ ਆ, ਉਹ ਕਿਵੇਂ ਪਾਉਂਦੇ ਆ। ਇਹ ਆ ਜੀ ਉਹ ਸਿਲੰਡਰ ਜਿਹਦੇ ਨਾਲ ਗੈਸ ਜਿਹੜੀ ਆ ਉਧਰ AC ਦੇ ਵਿੱਚ, ਕੰਪਰੈਸ਼ਰ ਦੇ ਵਿੱਚ ਟ੍ਰਾਂਸਫਰ ਕੀਤੀ ਜਾਊਗੀ। ਤੇ ਇਹ ਵਾਲੀ ਜਿਹੜੀ ਮੋਟਰ ਆ, ਇਹਦੇ ਨਾਲ ਪਹਿਲਾਂ ਤਾਂ ਕੱਢੀ ਗਈ ਇਹਦੀ ਸਾਰੀ ਹਵਾ, ਤੇ ਜਿਹੜੀ AC ਦੇ ਪਾਈਪ ਟੁੱਟਣ ਕਰਕੇ ਤੇ ਇਹਦੇ ਵਿੱਚ ਇੱਕ ਜਿਹੜੀ ਏਅਰ ਸੀਗੀ ਥੋੜ੍ਹੀ ਬਹੁਤੀ, ਉਹ ਸਾਰੀ ਕੱਢੀ ਗਈ। ਇਹਦੀ ਨਾ ਛੋਟੀ ਵਾਲੀ ਪਾਈਪ ਆ ਨਾ ਜਿਹੜੀ ਆਹ ਵਾਲੀ ਤੁਸੀਂ ਵੇਖ ਰਹੇ ਜੀ, ਇਹ ਪਾਈਪ ਟੁੱਟ ਗਈ ਸੀਗੀ। ਤੇ ਹੁਣ ਇਹਦੇ ਵਿੱਚ ਗੈਸ ਲੱਗੇ ਆ ਪਾਉਣ। ਚਲੋ ਕਰੋ ਸ਼ੁਰੂ ਤੁਸੀਂ, ਕੋਈ ਨਹੀਂ। AC compressor on ਕਰੀਏ ਪਹਿਲਾਂ, ਇੱਕ ਮਿੰਟ ਮੋਬਾਈਲ। ਹਾਂਜੀ, ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ ਕਿ AC ਦਾ ਕੰਪਰੈਸ਼ਰ ਜਿਹੜਾ ਵਾ ਉਹ ਔਨ ਹੋਵੇ। ਉਸ ਤੋਂ ਬਾਅਦ ਹੁਣ ਲੱਗਿਆ ਜੀ ਗੈਸ ਪਾਉਣੀ ਸ਼ੁਰੂ ਕਰਨ। ਕਿਹੜਾ ਨੰਬਰ ਗੈਸ ਪੈਂਦੀ ਇਹ 'ਚ? 32 ਨੰਬਰ ਗੈਸ, ਗ੍ਰੀਨ ਗੈਸ ਬੋਲ ਦਿੰਦੇ ਆ ਨਾ ਇਹਨੂੰ, ਗ੍ਰੀਨ ਗੈਸ। ਇਹਦਾ ਜਿਹੜਾ ਪ੍ਰੈਸ਼ਰ ਹੈ ਕਿੰਨਾ ਹੁੰਦਾ ਵਾ ਜਿਹੜਾ, ਜਿਵੇਂ ਆਪਾਂ ਗੈਸ ਪਾਉਣ ਡਏ ਆ, ਕੀ ਚੈੱਕ ਕਰਨਾ ਜ਼ਰੂਰੀ ਹੁੰਦਾ ਇਹਦਾ?
Back pressure.
Back pressure?
Back pressure ਇਹਦਾ ਹੁੰਦਾ 120 ਤੋਂ ਲੈ ਕੇ 40-50 ਦੇ ਵਿੱਚ ਵਿੱਚ।
ਅੱਛਾ ਜੀ, ਬੈਕ ਪ੍ਰੈਸ਼ਰ ਜਿਹੜਾ ਇਹਦਾ 120 ਤੋਂ 140 ਤੱਕ, ਠੀਕ ਹੈ ਜੀ। ਤੇ ਜਿਹੜੀ ਗੈਸ ਮਤਲਬ ਇਹਦੇ ਵਿੱਚ ਜਾਂਦੀ ਆ, ਉਹ ਪ੍ਰੈਸ਼ਰ ਹੁੰਦਾ ਨਾ ਇਹਦਾ, ਜਿਹਨੂੰ ਬੈਕ ਪ੍ਰੈਸ਼ਰ ਬੋਲਦੇ ਆ?
ਗੈਸ ਨਹੀਂ ਹੁੰਦਾ ਬੈਕ।
ਠੀਕ ਹੈ ਜੀ। ਇਹ ਚਾਲੂ ਹੋਣਾ ਜ਼ਰੂਰੀ ਹੁੰਦਾ ਵਾ ਕੰਪਰੈਸ਼ਰ ਜਿਹੜਾ ਇਹਦਾ, ਉਹ ਕਿਉਂ?
ਕਿਉਂਕਿ ਗੈਸ ਵੀ ਨਾ ਉਹਦੇ ਨਾਲ।
ਅੱਛਾ, ਗੈਸ ਜਿਹੜੀ ਆ ਉਹ ਸਾਰੀ ਥੱਲੇ ਵਾਲੀ ਜਿੰਨੀ ਵਾਇਰਿੰਗ ਆ ਸਾਰੀ ਉਹਦੇ ਵਿੱਚ ਘੁੰਮ ਜੂਗੀ, ਹਨਾ? ਠੀਕ ਆ। ਤੇ ਆਪਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਇਹਦਾ ਜਿਹੜਾ ਵਾ ਪ੍ਰੈਸ਼ਰ ਪੂਰਾ ਹੋ ਗਿਆ ਗੈਸ ਦਾ? ਤੇ
ਇੱਕ ਤੇ ਉਹ ਰਿਟਰਨ ਆ ਜੂਗੀ ਵਾਟਰ ਆਇਲ ਪਾਈਪ ਤੇ ਹਾਫ ਤੇ।
ਆਹ ਵਾਲੇ ਤੇ?
ਮੋਟੇ ਪਾਈਪ ਤੇ।
ਅੱਛਾ, ਮੋਟੇ ਪਾਈਪ ਤੇ।
ਸਾਡਾ ਮੀਟਰ ਦੱਸੂਗਾ।
ਅੱਛਾ ਜੀ।
ਗੈਸ ਪੂਰੀ ਹੋ ਗਈ।
ਠੀਕ ਹੈ ਜੀ।
ਪਾਈਪ ਠੰਡੇ ਹੋਣ ਲੱਗ ਪੈਣਗੇ।
ਠੀਕ ਹੈ ਜੀ, ਪਾਈਪ ਠੰਡੇ ਹੋਣ ਲੱਗ ਪੈਣਗੇ। ਬਾਕੀ ਇਹਦੇ ਤੋਂ ਤੁਹਾਨੂੰ ਪਤਾ ਲੱਗੂਗਾ ਗੇਜ ਤੋਂ। ਜਿਹੜੀ ਇਹ ਹਵਾ ਵਾ ਉਹ ਵੀ ਗਰਮ ਹੋ ਜੂਗੀ। ਠੀਕ ਹੈ ਜੀ।
ਕਿੰਨਾ ਟਾਈਮ ਲੱਗਦਾ ਗੈਸ ਭਰਨ ਵਾਸਤੇ? 15-20 ਮਿੰਟ। ਠੀਕ ਆ। ਆਹ ਸਾਬਣ ਜਿਹੜਾ ਇੱਥੇ ਲਾਇਆ ਜਾਂਦਾ, ਝੱਗ ਬਣਾ ਕੇ ਤਾਂ ਲਾਇਆ ਜਾਂਦਾ ਕਿ ਇੱਥੋਂ ਪਤਾ ਲੱਗ ਜਾਂਦਾ ਕਿ ਗੈਸ ਲੀਕ ਤੇ ਨਹੀਂ ਗੀ, ਇਸ ਲਈ ਇਹ ਜਿਹੜਾ ਵਾ ਇਹ ਸਾਬਣ ਇਹਦੇ ਉੱਤੇ ਲਾਇਆ ਜਾਂਦਾ ਵਾ। ਤੇ ਇੱਧਰ ਆਪਾਂ ਵੇਖ ਲੈਂਦੇ ਆ ਗੇਜ ਇਹਦੀ। ਇਹਦਾ ਬੈਕ ਪ੍ਰੈਸ਼ਰ ਹੋ ਗਿਆ ਜੀ 140, 140 ਇਹਦਾ ਬੈਕ ਪ੍ਰੈਸ਼ਰ ਹੋ ਗਿਆ ਜੀ। ਤੇ ਇੱਧਰ ਹਵਾ ਵੀ ਇਹਦੀ ਗਰਮ ਆਉਣ ਲੱਗ ਪਈ ਆ। ਵੈਸੇ ਤਾਂ ਹੈ ਤੇ ਗਰਮੀ, ਹਵਾ ਤਾਂ ਆਉਣੀ ਗਰਮ ਹੀ ਆ। ਹਾਂਜੀ। ਤੇ ਆਹ ਜਿਹੜਾ ਮੁੰਡਾ ਵਾ ਸਾਡਾ, ਕੀ ਨਾਂ ਕੀ ਵੀਰ ਆਪਣਾ?
ਆਪਣਾ ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ, ਹਾਂਜੀ। ਇਹ ਗੁਰਸਾਹਿਬ ਸਿੰਘ ਵੀਰ ਵਾ, ਰਾਣੀ ਵਾਲਾ। ਠੀਕ ਹੈ ਜੀ, ਪਿੰਡ ਰਾਣੀ ਵਾਲਾ। ਤੇ ਇਹ ਰਾਣੀ ਵਾਲਾ ਤੋਂ ਆਏ ਆ ਗੈਸ ਭਰਦੇ ਆ ਵੀ ਅੱਗੇ ਵੀ ਆਪਾਂ ਇੱਕ ਦੋ ਵਾਰੀ ਗੈਸ ਭਰਵਾਈ ਸੀਗੀ, ਪਰ ਉਹ ਪਹਿਲਾਂ ਕਿਸੇ ਨੇ ਠੀਕ ਨਹੀਂ ਸੀ ਭਰੀ, ਕਿਉਂਕਿ ਪਹਿਲਾਂ ਜਿੱਥੋਂ ਗੈਸ ਭਰਵਾਈ ਸੀ ਨਾ, ਉਹ ਛੇਤੀ ਲੀਕ ਹੋ ਗਈ ਸੀਗੀ। ਉਹ ਵੈਸੇ ਹੀ ਉਹਨਾਂ ਨੇ ਆਹ ਚੈੱਕ ਨਹੀਂ ਸੀ ਕੀਤੇ ਵਾਲ ਤੇ ਗੈਸ ਲੀਕ ਹੋ ਗਈ ਸੀ। ਹੁਣ ਤੁਸੀਂ ਵੇਖੋ, ਹੌਲੀ ਹੌਲੀ ਇਹਨਾਂ ਤੇ ਪਸੀਨਾ ਆ ਰਿਹਾ ਵਾ ਪਾਈਪਾਂ ਦੇ ਉੱਤੇ ਪਾਣੀ ਦਾ, ਤੇ ਠੰਡੀਆਂ ਹੋ ਰਹੀਆਂ ਵਾ। ਤੇ ਇੱਥੇ ਵੀ ਕਿਤੇ ਲੀਕਿੰਗ ਦਾ ਕੋਈ ਹੈ ਨਹੀਂ ਗਾ ਚਾਂਸ। ਗੁਰਸਾਹਿਬ ਜੀ, ਹੋ ਗਿਆ ਬੈਕ ਪ੍ਰੈਸ਼ਰ ਓਕੇ?
ਨਹੀਂ, ਅਜੇ ਥੋੜਾ।
ਨਹੀਂ, ਆਹ ਵਾਲੇ ਜਿਹੜੇ ਨਿਸ਼ਾਨ ਵਾ, 150 ਤੇ ਇੱਥੇ ਬਣਦਾ ਨਾ?
ਹਾਂ, 150 ਬਣਦਾ। ਮੌਸਮ ਦਾ ਫਰਕ ਪੈ ਜਾਂਦਾ, ਮੌਸਮ ਅਜੇ ਪੂਰਾ ਗਰਮ ਨਹੀਂ ਹੈਗਾ।
ਅੱਛਾ ਜੀ।
ਪੂਰਾ ਮੌਸਮ ਗਰਮ ਹੋਊਗਾ, ਫੇਰ ਇਹ ਜਿਹੜਾ ਬੈਕ ਪ੍ਰੈਸ਼ਰ ਵਧੂਗਾ।
ਅੱਛਾ ਜੀ, ਜਦੋਂ ਮੌਸਮ ਦਾ ਫਰਕ ਪੈਂਦਾ, ਉਦੋਂ ਇਹਦਾ ਬੈਕ ਪ੍ਰੈਸ਼ਰ ਵੀ ਵਧੂਗਾ।
ਵਧੂਗਾ ਨਾਲ।
ਠੀਕ ਹੈ ਜੀ, ਯਾਨੀ ਕਿ ਹੁਣ ਤੁਸੀਂ ਇਹਦਾ ਥੋੜਾ ਜਿਹਾ ਬੈਕ ਪ੍ਰੈਸ਼ਰ ਘੱਟ ਰੱਖਿਆ ਵਾ ਤੇ ਜਦੋਂ
ਟੈਂਪਰੇਚਰ ਦੇ ਹਿਸਾਬ ਨਾਲ।
ਠੀਕ ਹੈ ਜੀ, ਟੈਂਪਰੇਚਰ ਦੇ ਹਿਸਾਬ ਨਾਲ ਰੱਖਿਆ।
ਜਿਹੜਾ ਇਹਦਾ ਬੈਕ ਪ੍ਰੈਸ਼ਰ ਵਾ, ਉਹ ਥੋੜਾ ਜਿਹਾ ਘੱਟ ਰੱਖਿਆ ਜਾਂਦਾ ਵਾ। ਜਦੋਂ ਗਰਮੀ ਜ਼ਿਆਦਾ ਹੋਊਗੀ, ਉਦੋਂ ਆਪਣੇ ਆਪ ਜ਼ਿਆਦਾ ਹੋ ਜਾਊਗਾ। ਮੌਸਮ ਤੇ ਡਿਪੈਂਡ ਕਰਦਾ ਜੀ ਇਹ।
ਇਹ ਇੱਥੋਂ ਜਿੱਥੋਂ ਆਪਾਂ ਖੋਲ੍ਹਿਆ, ਇੱਥੋਂ ਗੈਸ ਲੀਕ ਹੋਣ ਦਾ ਕੋਈ ਚਾਂਸ ਤੇ ਨਹੀਂ ਹੁੰਦਾ? ਅੱਛਾ ਜੀ। ਇਹਨੂੰ ਚੈੱਕ ਕਰਾਂਗੇ ਆਪਾਂ। ਇਹ ਜਿਹੜੀ ਗੈਸ ਪੈਂਦੀ ਆ, ਇਹ ਹਰ ਇੱਕ ਚ ਇੱਕੋ ਜਿਹੀ ਪੈਂਦੀ ਆ ਕਿ ਫਰਕ ਹੁੰਦਾ ਇਹਦਾ?
ਅਲੱਗ-ਅਲੱਗ।
ਅਲੱਗ-ਅਲੱਗ ਹੁੰਦੀ ਹੈ, ਠੀਕ ਹੈ।
22 ਨੰਬਰ, 410 ਨੰਬਰ।
ਅੱਛਾ ਜੀ, ਇਹ ਮਾਡਲ ਦੇ ਹਿਸਾਬ ਨਾਲ ਹੁੰਦਾ ਹੋਣਾ ਵਾ, ਜਿਹੜਾ ਆਪਾਂ AC ਲਾਇਆ ਉਹਦੇ ਮਾਡਲ ਦੇ ਹਿਸਾਬ ਨਾਲ, ਹਨਾ? ਕੰਪਨੀਆਂ ਦੇ ਹਿਸਾਬ ਨਾਲ, ਠੀਕ ਹੈ ਜੀ।
ਇਹ ਵਾਲ ਜਿਹੜਾ ਪਿੱਛੇ ਹੋ ਗਿਆ ਹੈਗਾ।
ਆਵਾਜ਼ ਜਦੋਂ ਗੈਸ ਗਈ ਨਾ, ਪ੍ਰੈਸ਼ਰ ਦੇ ਨਾਲ ਦੱਬਿਆ ਗਿਆ ਥੋੜ੍ਹਾ ਜਿਹਾ।
ਹਾਂਜੀ, ਅੱਛਾ, ਦੱਬਿਆ ਰਹਿ ਗਿਆ ਉਹ,
ਹਾਂਜੀ, ਸੀਟ ਨਹੀਂ, ਸੀਟ ਨਹੀਂ ਦਿੱਤੀ।
ਗੈਸ ਵਾਪਸ ਆਉਣ ਦਾ ਹੀ। ਠੀਕ, ਇਹ ਵੀ ਧਿਆਨ ਰੱਖਣਾ ਬੜਾ ਜ਼ਰੂਰੀ ਆ, ਨਹੀਂ ਤੇ ਗੈਸ ਸਾਰੀ ਲੀਕ ਹੋ ਜਾਣੀ ਹੈ ਨਾ।
ਹਾਂਜੀ, ਆਹ ਥੋੜ੍ਹਾ ਆ ਗਿਆ ਨਾ।
ਹਾਂ, ਬੁਲਬੁਲੇ ਨਹੀਂ ਮਾਰਦਾ ਪਾਣੀ ਹੁਣ।
ਆਹ ਥੱਲੇ ਕਵਰ ਲਾ ਦਿਓ, ਆਹ ਪੈਪ ਨੂੰ ਨਾ
ਠੀਕ ਹੈ ਜੀ, ਆਜੋ ਚੱਲੀਏ ਥੱਲੇ, ਹੁਣ ਆਪਾਂ ਵੇਖਦੇ ਹਾਂ ਕੂਲਿੰਗ ਇਹਦੀ।
ਹਾਂਜੀ, ਲਓ ਜੀ ਵੀਰ ਜੀ, AC ਹੋ ਗਿਆ ਓਕੇ, ਪੂਰੀ ਕੂਲਿੰਗ ਵਧੀਆ ਵਾ। ਤੇ ਇਹ ਜਿਹੜੇ ਵੀਰ ਜੀ ਨੇ ਕੰਮ ਕੀਤਾ ਵਾ, ਇਹ ਹੈਗੇ ਨੇ ਨਿੱਕੇ ਚੋਲੇ ਤੋਂ, ਤੇ ਇਹਨਾਂ ਦਾ ਕੰਟੈਕਟ ਨੰਬਰ ਜਿਹੜਾ ਵਾ ਉਹ ਅਸੀਂ ਸਕਰੀਨ ਦੇ ਉੱਤੇ ਦਿੱਤਾ ਹੋਇਆ ਵਾ। ਕੋਈ ਵੀ ਕੰਮ AC fridge ਦਾ ਹੋਵੇ ਤੇ ਇਹਨਾਂ ਦੇ ਨਾਲ ਕਨੈਕਟ ਜ਼ਰੂਰ ਕਰਿਓ ਜੇ। ਬਹੁਤ ਇਮਾਨਦਾਰ ਤੇ ਬਹੁਤ ਵਧੀਆ ਬੰਦੇ ਨੇ, ਕੰਮ ਵੀ ਬਹੁਤ ਵਧੀਆ ਕਰਦੇ ਨੇ। ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।